ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਪੰਜਾਬ ਦੀਆਂ ਚਾਰ ਸੀਟਾਂ ਤੇ ਜਿਮਨੀ ਚੋਣਾਂ ਹੋ ਰਹੀਆਂ ਨੇ ਤੇ ਉੱਥੇ ਹੀ ਇਸ ਵੇਲੇ ਵੀ ਤੇ ਹਮੇਸ਼ਾ ਤੋਂ ਹੀ ਪੰਜਾਬ ਦੇ ਵਿੱਚ ਨਸ਼ਾ ਇੱਕ ਵੱਡਾ ਮੁੱਦਾ ਰਿਹਾ ਹੈ। ਨਸ਼ੇ ਦੇ ਮੁੱਦੇ ਤੇ ਕਈ ਸਰਕਾਰਾਂ ਵੀ ਬਣਦੀਆਂ ਰਹੀਆਂ ਨੇ, ਕਿਉਂਕਿ ਕਿਤੇ ਨਾ ਕਿਤੇ ਪੰਜਾਬੀਆਂ ਦੀ, ਪੰਜਾਬ ਦੀ ਇਹ ਦੁੱਖ ਦੀ ਰਗ ਹੈ। ਤੇ ਉੱਥੇ ਹੀ ਇਸ ਜਿਮਨੀ ਚੋਣਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਪੰਜਾਬੀਆਂ ਦੇ ਦਿਲਾਂ ਦੇ ਵਿੱਚ, ਖਾਸ ਕਰਕੇ ਮਾਵਾਂ ਦੇ ਦਿਲਾਂ ਦੇ ਵਿੱਚ ਇਹ ਉਮੀਦ ਹੈ ਕਿ ਜੋ ਵੀ ਉਮੀਦਵਾਰ ਜਿੱਤੇਗਾ ਉਹ ਨਸ਼ਾ ਬੰਦ ਕਰਵਾਵੇਗਾ। ਪੁਰਾਣੀਆਂ ਸਰਕਾਰਾਂ ਤੋਂ ਵੀ ਲੋਕਾਂ ਨੂੰ ਉਮੀਦ ਰਹੀ ਹੈ ਕਿ ਨਸ਼ਾ ਬੰਦ ਹੋਵੇਗਾ, ਫਿਰ ਚਾਹੇ ਉਹ ਝੂਠੀਆਂ ਸੋਹਾਂ ਹੀ ਜ਼ਰੂਰ ਖਾ ਗਏ ਹੋਣ। ਤੇ ਉੱਥੇ ਹੀ ਨਵੀਂ ਸਰਕਾਰ ਤੋਂ ਵੀ ਉਮੀਦ ਹੈ ਕਿ ਇਹ ਨਸ਼ਾ ਬੰਦ ਕਰਵਾਵੇਗੀ। ਪਰ ਜੇਕਰ ਕਹਿੰਦੇ ਬਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਉਸ ਖੇਤ ਦਾ ਕੌਣ ਰਾਖਾ ਹੋ ਸਕਦਾ ਹੈ? ਤੇ ਇਸੇ ਤਰ੍ਹਾਂ ਹੀ ਹੁਣ ਜੋ ਜਿਮਨੀ ਚੋਣ ਡੇਰਾ ਬਾਬਾ ਨਾਨਕ ਵਿਖੇ ਹੋ ਰਹੀ ਹੈ, ਉੱਥੇ ਅਜਨਾਲੇ ਤੋਂ ਆ ਰਿਹਾ ਇੱਕ ਸ਼ਰਾਬ ਦਾ ਭਰਿਆ ਟਰੱਕ, ਜਿਸ ਨੂੰ ਇੱਕ ਸਰਦਾਰ ਬਜ਼ੁਰਗ ਚਲਾ ਰਿਹਾ ਸੀ, ਕੁਝ ਨੌਜਵਾਨਾਂ ਨੇ ਮੁਸਤੈਦੀ ਦੇ ਨਾਲ ਆਪ ਘੇਰਿਆ, ਜਦ ਕਿ ਪੁਲਿਸ ਨੂੰ ਵੀ ਕਹਿ ਕੇ ਬੁਲਾਇਆ ਗਿਆ। ਜਦ ਕਿ ਤੁਸੀਂ ਜਾਣਦੇ ਹੋ ਕਿ ਜਿਸ ਇਲਾਕੇ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਹੋਣ, ਤੁਸੀਂ ਉੱਥੇ ਦੋ ਬੋਤਲਾਂ ਵੀ ਸ਼ਰਾਬ ਨਹੀਂ ਲਿਜਾ ਸਕਦੇ, ਆਮ ਬੰਦੇ ਦੀ ਗੱਲ ਕਰ ਰਹੇ ਹਾਂ। ਪਰ ਉੱਥੇ ਹੀ ਇਸ ਟਰੱਕ ਨੂੰ ਜਦੋਂ ਘੇਰਿਆ ਗਿਆ ਤਾਂ ਇਸ ਬਜ਼ੁਰਗ ਨੇ ਸਾਫ਼ ਤੌਰ ਤੇ ਦੱਸ ਦਿੱਤਾ ਕਿ ਇਹ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਧਾਲੀਵਾਲ ਸਾਹਿਬ ਵੱਲੋਂ ਭੇਜਿਆ ਗਿਆ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਦੇ ਇੱਥੇ ਅਸੀਂ ਪਹੁੰਚਾਉਣਾ ਹੈ। ਸੋ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਕੀ ਕੁਝ ਕੀਤਾ ਜਾ ਰਿਹਾ ਹੈ ਤੇ ਕਿਵੇਂ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਤੇ ਉਹਨਾਂ ਦੇ ਭਵਿੱਖ ਦੇ ਨਾਲ ਖੇਡਿਆ ਜਾ ਰਿਹਾ ਹੈ। ਕੀ ਕਹਿਣਾ ਤੁਹਾਡਾ ਇਸ ਬਾਰੇ, ਕਮੈਂਟ ਕਰਿਓ। ਤੇ ਆਓ ਤੁਹਾਨੂੰ ਇਸ ਮੌਕੇ ਦੀ ਪੂਰੀ ਵੀਡੀਓ ਵੱਲ ਲੈ ਚੱਲਦੇ ਹਾਂ। ਹੋਰ ਤਾਜ਼ਾ ਖਬਰਾਂ ਦੇ ਲਈ Unlimited Gyan ਦੇ ਨਾਲ ਬਣੇ ਰਹਿਣਾ।
ਮੈਂ ਸੱਚਾਈ ਗੁਰਦੀਪ ਰੰਧਾਵਾ ਦੀ ਦਾਰੂ
ਆ 900 ਕਿੰਨੀ 900 ਪੇਟੀ ਆ ਨਾ? 900 ਪੇਟੀ ਸ਼ਰਾਬ ਦੀ।
ਪਿੱਛੇ ਹੋ ਜਾਓ, ਪਿੱਛੇ ਪਾਸੇ ਹੋ ਜਾਓ।
ਕਿੱਥੇ ਕਿਧਰ? ਇੱਕ ਮਿੰਟ, ਇਹ ਤੋਂ ਬੁਲਵਾਓ ਇੱਥੋਂ।
ਨਹੀਂ ਨਹੀਂ, ਉਹ ਬੁਲਵਾ ਲਿਆ ਜੀ, ਬੁਲਵਾ ਲਿਆ।
ਕਿਹਦੀ ਕਿਹਦੀ ਸ਼ਰਾਬ ਹੈ?
ਭਾਜੀ, ਅਸੀਂ ਨਾਲੇ ਲਏ ਇਹ ਡੇਰੇ ਬਾਬੇ ਨਾਨਕ ਦੇ ਵੋਟਾਂ ਪੈਣ ਲਈ ਉੱਥੇ ਜਾਣੀ ਜੋ ਧਾਲੀਵਾਲ ਨੇ
ਧਾਲੀਵਾਲ ਕਿਹੜੇ ਮੰਤਰੀ ਨੇ?
ਹਾਂਜੀ, ਆਮ ਆਦਮੀ ਪਾਰਟੀ ਦੇ।
ਕਿਹਨੇ ਭਿਜਵਾਈ ਹੈ?
ਅਜੇ ਭਾਈ, ਇਹ ਆਪਣੇ ਮੰਤਰੀ ਸਾਹਿਬ ਨੇ।
ਮੰਤਰੀ ਸਾਹਿਬ ਨੇ।
ਮੰਤਰੀ ਨੇ ਧਾਰੀਵਾਲ।
ਧਾਲੀਵਾਲ।
ਲਓ ਜੀ, ਵੇਖ ਲਓ।
ਆ ਸੀ ਆ ਸ਼ਰੇਆਮ ਹੀ।
ਇਹ ਇਹਨਾਂ ਦੀ ਇੱਜ਼ਤ ਕਰਨੀ।
ਸ਼ਰੇਆਮ ਹੀ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਕੀ ਨਹੀਂ, ਤੁਹਾਡਾ ਨਹੀਂ ਕਸੂਰ।
ਇਹਦਾ ਵਿਚਾਰੇ
ਵਾਲਿਆਂ ਦੀ ਹੈ, ਠੀਕ ਹੈ।
900 ਪੇਟੀ ਉਹ ਚ।
ਗੱਡੀ ਬੈਕ ਕਰ ਦਈਏ, ਸੁੱਟ ਦਈਏ ਥੱਲੇ।
ਪੂਰਾ ਨਾਂ ਲਓ ਨਾ ਉਹਨਾਂ ਦਾ। ਕਿੱਥੇ ਕਢਾਈ, ਕਿੱਥੇ?
ਇਹ ਇੰਨਾ ਨਹੀਂ ਨੇ ਪੱਕਾ ਦੱਸਿਆ ਮੈਨੂੰ ਇਹਨਾਂ ਨੇ, ਜਿਹੜੇ ਬੰਦੇ ਭੇਜੇ ਇਹਨਾਂ ਨੇ ਕਿਹਾ ਬਟਾਲੇ ਬਾਈਪਾਸ ਤੇ ਰੋਕ, ਅਸੀਂ ਉੱਥੇ ਆਉਣੇ।
ਅੱਛਾ।
ਨੇ ਟਿਕਾਣਾ ਬਟਾਲਾ ਬਾਈਪਾਸ ਦੱਸਿਆ ਸੀ ਕਿੱਥੇ ਲੈ ਕੇ ਜਾਣੀ ਹੈ?
ਬਟਾਲੇ ਬਾਈਪਾਸ ਤੇ ਦੱਸਿਆ, ਗਾੜੀ ਦਾ ਮੈਨੂੰ ਪਤਾ ਜੋ ਹੁੰਦਾ ਤੇ ਤੁਹਾਨੂੰ ਮੈਂ ਵੀ ਦੱਸ ਦਿੰਦਾ ਜੀ।
ਹਾਂ, ਤੇ ਕਿਹੜੇ ਕਿਹੜੇ ਬੰਦੇ, ਕਿਹੜੇ ਦਾ ਨੰਬਰ ਭੇਜਿਆ ਸੀ?
ਮੇਰਾ ਮੋਬਾਈਲ ਤੁਹਾਡੇ ਬੰਦੇ ਕੋਲ ਜੋ
ਕਿੱਥੇ? ਉਹ ਪੁਲਿਸ ਨੂੰ ਹੀ ਦਵਾਂਗੇ।
ਉਹ ਨੰਬਰ ਲਓ ਭਲਾ ਕਿਤੇ।
ਇਹਨੂੰ ਬੈਕ ਸਾਰੀ ਬੈਕ ਸਟਾਰਟ ਕਰਕੇ ਨਾ।
ਹਾਂ, ਕਰ ਦੋ, ਬੈਕ ਕਰ ਦੋ। ਹਾਂ।
ਸਟਾਰਟ ਕਰਨੀ ਤਾਂ ਅੱਗੇ ਨੂੰ ਲਾਓ ਧੱਕਾ।
ਉਹ ਭਾਜੀ, ਮੇਰੀ ਗੱਲ ਸੁਣੋ, ਗੱਡੀ ਜਿਹੜੀ ਹੈ ਨਾ, ਵਾਹਨ ਚਲਾਓ।
ਹਾਂ ਹਾਂ,
ਸਭ ਤੋਂ ਵਧੀਆ ਗੱਲ, ਇਹ ਗੱਡੀ ਥਾਣੇ ਵੀ ਚੱਲ ਗਈ ਨਾ ਭਾਜੀ, ਉਹ ਗੱਡੀ ਥਾਣੇ ਵੀ ਚੱਲ ਗਈ ਨਾ, ਇਹ ਰਫੂ ਜਫੂ ਹੋ ਜਾਣਾ ਜੀ, ਇੱਥੋਂ ਗੱਡੀ ਨਿਕਲਣੀ ਨਹੀਂ ਜੀ।
ਹਾਂ,
ਇੱਥੇ ਸੁੱਟੋ ਯਾਰ, ਇੱਥੇ ਸੁੱਟੋ।
ਚਲੋ ਚਲ। ਕੈਂਥ ਕੈਂਥ।
ਲਾਓ ਧੱਕਾ ਇਹਨੂੰ।
ਫਿਰ ਰਸਤੇ ਦਾ ਸਾਈਡ ਤੇ ਕਰਵਾ ਲਓ। ਮਾਮੇ, ਇੱਕ ਨੰਬਰ
ਦੋ ਗੱਡੀਆਂ ਇੱਥੇ ਰਹੋ।
ਲੋਕੇਸ਼ਨ ਪੁੱਛੋ।
ਮੇਰੀ ਗੱਲ ਨਹੀਂ ਤੁਸੀਂ ਸਮਝਦੇ, ਇਹਨੂੰ ਭੈਣ ਨਹੀਂ ਹੋਣੀ ਇੱਥੇ ਸਿੱਧੀ ਯਾਰ।
ਸਹੀ ਗੱਲ ਆ। ਅਵਾਨ ਜੀ ਤਾਰ ਦੇ ਯਾਰ, ਇੱਥੇ ਸਿੱਧਾਂਗੇ ਯਾਰ, ਥੱਲੇ ਤਾਰ ਤੇ ਟਾਇਰ।
ਓਏ ਇੱਧਰ ਪਿੱਛੇ ਹੋ ਜਾਓ।
ਓਏ ਇਹਨਾਂ ਰੋਟੀ ਰੋਟੀ ਖਵਾਓ, ਤੁਸੀਂ ਇਹਨਾਂ ਰੋਟੀ ਰੋਟੀ ਖਵਾਓ, ਇਹਨਾਂ ਰੋਟੀ ਰੋਟੀ ਖਵਾਓ।
ਆ ਕਿਹਦਾ ਫੋਨ ਹੈ?
ਮੇਰਾ ਕੀਤੀ ਗੱਲ
ਕਰ ਲਈ ਹੈ। ਇਹ 900 ਪੇਟੀ ਜਿਹੜੀ ਸ਼ਰਾਬ ਦੀ ਅਜਨਾਲੇ ਸਾਈਡ ਤੋਂ ਆ ਰਹੀ ਸੀਗੀ। ਆ ਟਰੱਕ ਇੱਕ ਇੱਥੇ ਫੜਿਆ, ਇੱਕ ਫਤਿਹਗੜ੍ਹ ਰੋਡ ਦੂਜੇ ਪਾਸੇ ਫੜਿਆ। ਇਹਨਾਂ 'ਚ ਟੋਟਲ 2000 ਪੇਟੀ ਸੀਗੀ, 2400 ਪੇਟੀ ਮੈਨੂੰ ਲੱਗਦਾ। ਇੱਥੇ ਵੀ ਬੰਦਾ ਫੜਿਆ ਗਿਆ ਹੈ। ਉਹਨਾਂ ਨੂੰ ਹੁਣ ਪੁਲਿਸ ਵਾਲਿਆਂ ਨੂੰ ਕਸਟਡੀ ਵੀ ਉਹਨਾਂ ਦੀ ਦੇਤੀ ਹੈ। ਤੇ ਇਹ ਡੇਰਾ ਬਾਬਾ ਨਾਨਕ ਇੱਥੋਂ 1 ਕਿਲੋਮੀਟਰ ਰਹਿ ਜਾਂਦਾ ਜਿੱਥੇ ਜਿਮਨੀ ਚੋਣ ਚੱਲ ਰਹੀ ਹੈ। ਤੇ ਇਹ ਕਿਹਦੀ ਅਣਗਹਿਲੀ ਉਹ ਨਹੀਂ ਪਤਾ ਲੱਗਦਾ ਕਿ ਜਿੱਥੇ ਜਿਮਨੀ ਚੋਣ ਚੱਲ ਰਹੀ ਹੈ ਤੇ ਉਦਾਂ ਤੇ ਇਲੈਕਸ਼ਨ ਕਮਿਸ਼ਨ ਨੂੰ ਵੇਖਣਾ ਚਾਹੀਦਾ। ਇਹਨਾਂ ਦੀ ਇੰਟੈਲੀਜੈਂਸ ਇੰਨੀ ਵੀਕ ਹੈ ਕਿ 2-2000 ਪੇਟੀ ਸ਼ਰਾਬ ਦੀ, ਜਿਨ੍ਹਾਂ ਦਾ ਮੈਨੂੰ ਲੱਗਦਾ ਕੀਮਤ ਕਰੋੜਾਂ ਚ ਹੋਣੀ ਹੈ, ਉਹ ਜਾ ਰਹੀਆਂ ਤੇ ਇਹਨਾਂ ਦੇ ਕੋਈ ਇੱਥੇ ਕੰਟਰੋਲ ਨਹੀਂ ਗਾ।